ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਸੁਣ ਲਓ, ਜਦੋਂ ਵੀ ਇਹ ਸੱਤਾ 'ਚ ਆ ਜਾਂਦੇ ਆ ਜਾਂ ਮੈਨੂੰ ਕਹਿ ਦੇਣ ਮੈਂ ਕੋਈ ਬੰਦਾ ਇਹੋ ਜਿਹਾ ਮੇਰੇ ਘਰੇ ਬੈਠਦਾ ਹੋਵੇ, ਮੈਂ ਉਹਨੂੰ ਕੁਝ ਬਣਾਇਆ ਹੋਵੇ, ਇਹ ਲੀਡਰ ਜਿੰਨੇ ਵੀ, ਇਹੀ ਤਾਂ ਕਮੀ ਆ ਗਈ। ਕਾਂਗਰਸ ਪਾਰਟੀ ਥੋੜੀ ਮਾੜੀ ਆ, ਜੇ ਕੁਝ ਮੈਂ ਅੱਜ ਹੈ ਤਾਂ ਕਾਂਗਰਸ ਪਾਰਟੀ ਕਰਕੇ। ਤੇ ਜੇ ਕਾਂਗਰਸ ਪਾਰਟੀ ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਸੁਣ ਲਓ, ਜਦੋਂ ਵੀ ਇਹ ਸੱਤਾ 'ਚ ਆ ਜਾਂਦੇ ਆ ਜਾਂ ਮੈਨੂੰ ਕਹਿ ਦੇਣ ਮੈਂ ਕੋਈ ਬੰਦਾ ਇਹੋ ਜਿਹਾ ਮੇਰੇ ਘਰੇ ਬੈਠਦਾ ਹੋਵੇ, ਮੈਂ ਉਹਨੂੰ ਕੁਝ ਬਣਾਇਆ ਹੋਵੇ, ਇਹ ਲੀਡਰ ਜਿੰਨੇ ਵੀ, ਇਹੀ ਤਾਂ ਕਮੀ ਆ ਗਈ। ਕਾਂਗਰਸ ਪਾਰਟੀ ਥੋੜੀ ਮਾੜੀ ਆ, ਜੇ ਕੁਝ ਮੈਂ ਅੱਜ ਹੈ ਤਾਂ ਕਾਂਗਰਸ ਪਾਰਟੀ ਕਰਕੇ। ਤੇ ਜੇ ਕਾਂਗਰਸ ਪਾਰਟੀ ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ। ਸੁਣ ਲਓ, ਜਦੋਂ ਵੀ ਇਹ ਸੱਤਾ 'ਚ ਆ ਜਾਂਦੇ ਆ ਜਾਂ ਮੈਨੂੰ ਕਹਿ ਦੇਣ ਮੈਂ ਕੋਈ ਬੰਦਾ ਇਹੋ ਜਿਹਾ ਮੇਰੇ ਘਰੇ ਬੈਠਦਾ ਹੋਵੇ, ਮੈਂ ਉਹਨੂੰ ਕੁਝ ਬਣਾਇਆ ਹੋਵੇ, ਇਹ ਲੀਡਰ ਜਿੰਨੇ ਵੀ, ਇਹੀ ਤਾਂ ਕਮੀ ਆ ਗਈ। ਕਾਂਗਰਸ ਪਾਰਟੀ ਥੋੜੀ ਮਾੜੀ ਆ, ਜੇ ਕੁਝ ਮੈਂ ਅੱਜ ਹੈ ਤਾਂ ਕਾਂਗਰਸ ਪਾਰਟੀ ਕਰਕੇ। ਤੇ ਜੇ ਕਾਂਗਰਸ ਪਾਰਟੀ ਜਦੋਂ ਸੱਤਾ ਚ ਆਉਂਦੀ ਆ, ਇਹ ਆਪਣੇ ਗੱਡੀਆਂ 'ਚ ਬਹਿਣ ਵਾਲੇ, ਉਹਨਾਂ ਨੂੰ ਸਟੇਜਾਂ ਤੇ, ਉਹਨਾਂ ਨੂੰ ਚੇਅਰਮੈਨੀਆਂ, ਉਹਨਾਂ ਨੂੰ ਸਭ ਕੁਝ। ਕਾਂਗਰਸ ਦੇ ਵਰਕਰ ਨੂੰ ਪੁੱਛਿਆ ਕਾਹਦਾ? ਜਿਹੜਾ ਬੂਥਾਂ ਤੇ ਬਹਿੰਦਾ ਵਰਕਰ ਜਾਂ ਜਿਹੜਾ ਨਾਅਰੇ ਲਾਉਂਦਾ, ਜੋ ਟੈਂਟ ਲਾਉਂਦਾ, ਦਰੀਆਂ ਵਿਛਾਉਂਦਾ, ਉਹਨੂੰ ਪੁੱਛਿਆ ਕਿਹਨੂੰ? ਮੈਂ ਇੱਕ ਦੱਸ ਦੇਣ ਮੈਨੂੰ।